ਮਰ ਜਾਏ। ਹਾਏ।
ਚੁੱਪ ਕਰੋ ਜੀ, ਵਧੀਆ ਬੈਠਾ ਹੈ।
ਮੇਰਾ ਵੀਰ ਏ।
ਸਹੀ।
ਮਾਸੂਮ ਛੋਟੇ ਜਿਹੇ ਪੁੱਤ ਨੂੰ ਗੋਦ 'ਚ ਚੱਕ ਕੇ ਰੋ ਰਿਹਾ ਹਸਪਤਾਲ ਦੇ ਬਾਹਰ ਖੜਾ ਇਹ ਪਰਿਵਾਰ, ਜਿਨ੍ਹਾਂ ਦਾ ਦੁੱਖ ਇਸ ਸਮੇਂ ਦੇਖਿਆ ਨਹੀਂ ਜਾਂਦਾ। ਦਰਅਸਲ ਕੁੜੀਆਂ ਦੇ ਕਾਲਜ ਦੇ ਬਾਹਰ ਅੱਜ ਗੋਲੀ ਚੱਲੀ ਹੈ, ਜਿਸ ਤੋਂ ਬਾਅਦ ਉਹ ਇੱਕ ਮੁੰਡੇ ਨੂੰ ਲੱਗੀ। ਇਸ ਗੱਲ ਦੀ ਖਬਰ ਜਦੋਂ ਇਸ ਪਰਿਵਾਰ ਨੂੰ ਅਤੇ ਇਸ ਮੁੰਡੇ ਦੀ ਮਾਂ ਨੂੰ ਲੱਗੀ ਤਾਂ ਉਸ ਦਾ ਰੋ ਰੋ ਕੇ ਮਾੜਾ ਹਾਲ ਹੋ ਗਿਆ। ਮਾਂ ਦਾ ਕਹਿਣਾ ਸੀ ਕਿ ਮੈਨੂੰ ਕੁਝ ਵੀ ਪਤਾ ਨਹੀਂ ਕਿ ਆਖਿਰਕਾਰ ਇਹ ਹੋ ਕੀ ਰਿਹਾ ਹੈ। ਜਿਸ ਸਮੇਂ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹ ਘਰ ਤੋਂ ਬਾਹਰ ਕਿਸੇ ਕੰਮ ਦੇ ਲਈ ਗਈ ਹੋਈ ਸੀ, ਪਰ ਜਿਵੇਂ ਹੀ ਉਹ ਰਾਹ ਦੇ ਵਿੱਚ ਪਹੁੰਚਦੀ ਹੈ ਤਾਂ ਉਸ ਨੂੰ ਇਸ ਗੱਲ ਦੀ ਜਾਣਕਾਰੀ ਮਿਲਦੀ ਹੈ ਕਿ ਉਸ ਦੇ ਪੁੱਤ ਨੂੰ ਗੋਲੀ ਵੱਜੀ ਹੈ। ਕੁੜੀਆਂ ਦੇ ਕਾਲਜ ਦੇ ਬਾਹਰ ਇੱਕ ਵੱਡਾ ਹਾਦਸਾ ਹੋਇਆ। ਸਵਿਫਟ ਕਾਰ ਦੇ ਵਿੱਚ ਆਏ ਮੁੰਡਿਆਂ ਦੇ ਵੱਲੋਂ ਮੋਟਰਸਾਈਕਲ ਤੇ ਜਾ ਰਹੇ ਇਸ ਮੁੰਡੇ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ। ਦੱਸ ਦਈਏ ਕਿ ਮਾਂ ਦਾ ਕਹਿਣਾ ਹੈ ਕਿ ਉਹ ਪੈਦਲ ਹੀ ਘਰ ਤੋਂ ਗਏ ਸੀ ਕਿ ਰਾਹ ਦੇ ਵਿੱਚ ਹੁਣ ਮੋਟਰਸਾਈਕਲ ਤੇ ਉਹ ਕਿਵੇਂ ਗਏ ਅਤੇ ਇਸ ਹਾਦਸੇ ਨੂੰ ਅੰਜਾਮ ਕਿਉਂ ਦਿੱਤਾ ਗਿਆ ਹੈ। ਇਸ ਨੂੰ ਲੈ ਕੇ ਪੁਲਿਸ ਦੀ ਜਾਂਚ ਪੜਤਾਲ ਦੇ ਵਿੱਚ ਹੀ ਸਾਹਮਣੇ ਆਵੇਗਾ। ਪਰ ਫਿਲਹਾਲ ਇੱਕ ਦੁਖਦ ਘਟਨਾ ਵਾਪਰੀ ਹੈ, ਜਿੱਥੇ ਸਰੇਆਮ ਹੀ ਦਿਨ ਦਿਹਾੜੇ ਇੱਕ ਮੁੰਡੇ ਨੂੰ ਗੋਲੀ ਮਾਰੀ ਗਈ ਹੈ। ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਅਤੇ ਇਹ ਵੀ ਮਾਮਲਾ ਰੰਜਿਸ਼ ਦਾ ਹੀ ਲੱਗ ਰਿਹਾ ਹੈ, ਪਰ ਕਿਸ ਤਰ੍ਹਾਂ ਦੇ ਨਾਲ ਲੋਕ ਬੇਪਰਵਾਹ ਹੋਏ ਪਏ ਨੇ ਅਤੇ ਕਿਸੇ ਗੱਲ ਦੀ ਪਰਵਾਹ ਕੀਤੇ ਬਿਨਾਂ ਹੀ ਦੂਸਰੇ ਦੀ ਜਾਨ ਲੈਣ ਤੇ ਉਤਾਰੂ ਨੇ। ਘਰਾਂ ਦੇ ਘਰ ਇਸ ਕਲੇਸ਼ ਦੇ ਚਲਦੇ ਉਜੜ ਰਹੇ ਨੇ ਤੇ ਇੱਧਰ ਪੁਲਿਸ ਦਾ ਇਹੀ ਕਹਿਣਾ ਹੁੰਦਾ ਹੈ ਕਿ ਅਸੀਂ ਕਾਰਵਾਈ ਕਰ ਰਹੇ ਹਾਂ। ਲੋਕਾਂ ਦਾ ਇਹ ਸਵਾਲ ਕਿ ਆਖਿਰਕਾਰ ਪੁਲਿਸ ਪਹਿਲਾਂ ਕਿੱਥੇ ਸੀ, ਚੈਕਿੰਗ ਕਿਉਂ ਨਹੀਂ ਕੀਤੀ ਜਾਂਦੀ, ਆਖਿਰਕਾਰ ਇਹ ਅਸਲਾ ਇੰਨੇ ਲੋਕਾਂ ਦੇ ਕੋਲ, ਆਮ ਜਨਤਾ ਦੇ ਕੋਲ ਖੁੱਲ੍ਹੇ ਤੌਰ ਤੇ ਕਿਵੇਂ ਪਹੁੰਚ ਰਿਹਾ ਹੈ? ਇਹ ਸਾਰੇ ਸਵਾਲਾਂ ਦੇ ਜਵਾਬ ਫਿਲਹਾਲ ਕਿਸੇ ਦੇ ਕੋਲ ਨਹੀਂ। ਇਹ ਘਟਨਾ ਵਾਪਰਨ ਤੋਂ ਬਾਅਦ ਹੁਣ ਪਰਿਵਾਰਕ ਮੈਂਬਰ ਕੀ ਆਖ ਰਹੇ ਨੇ, ਉਹ ਜਾਣ ਲੈਂਦੇ ਹਾਂ ਤੇ ਪੁਲਿਸ ਨੇ ਕੀ ਕਾਰਵਾਈ ਕਰਨੀ ਹੈ, ਕੀ ਕਾਰਵਾਈ ਬਣਦੀ ਹੈ ਇਸ ਪੂਰੀ ਘਟਨਾ ਤੋਂ ਬਾਅਦ ਜਾਣਦੇ ਹਾਂ।
ਮੈਂ ਤਾਂ ਪਿਲਸਣ ਲੈਣ ਗਈ ਸਾਂ, ਮੈਨੂੰ ਰਸਤੇ 'ਚ ਦੱਸਿਆ ਵੀ ਗੋਲੀ ਵੱਜ ਗਈ ਲਕਸ਼ ਦੇ। ਮੈਂ ਉੱਥੇ ਪਿੱਟਣ ਲੱਗ ਪਈ, ਮੈਨੂੰ ਨਹੀਂ ਪਤਾ ਕਿੰਨੇ ਮਾਰੀ ਕਿੰਨੇ ਨਹੀਂ, ਸਾਨੂੰ ਕੋਈ ਪਤਾ ਨਹੀਂ।
ਕਿੱਥੋਂ ਦੇ ਰਹਿਣ ਵਾਲੇ ਵੀ ਤੁਸੀਂ?
ਭੱਟੀਆਂ ਵਾਲੀ ਬਸਤੀ ਦੇ ਜੀ।
ਤੇ ਇਹ ਕਿਹਦੇ ਤੇ ਗਏ ਸੀਗੇ ਮੁੰਡੇ ਤੁਹਾਡੇ?
ਹਾਂਜੀ।
ਇਹ ਮੁੰਡੇ ਕਿਹੜੇ
ਇਹ ਤੁਰ ਕੇ ਗਏ ਨੇ, ਤੁਰ ਕੇ ਗਏ ਨੇ।
ਪਤਾ ਨਹੀਂ ਰੋਂਦੇ।
ਘਰੋਂ ਤਾਂ ਇੱਥੋਂ, ਘਰੋਂ ਤੇ ਬਾਹਰ ਨਿਕਲਦੇ ਤੇ ਗਏ ਨੇ ਮੋਟਰਸਾਈਕਲ ਤੇ।
ਬਾਹਰ ਮੋਟਰਸਾਈਕਲ।
ਮੈਨੂੰ ਨਹੀਂ ਪਤਾ।
ਮੋਟਰਸਾਈਕਲ ਤੇ ਆ ਰਿਹਾ ਸੀ, ਉਹਦੇ ਵਿੱਚ ਗੱਡੀ ਵੱਜੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਇਹਦੇ ਉੱਤੇ ਫਾਇਰ ਕੀਤਾ।
ਕਿੰਨੇ ਲੋਕ ਸੀਗੇ ਜਿਹੜੇ ਗੱਡੀ 'ਚ ਆਏ ਸੀ ਸਰ?
ਚਾਰ ਸੀ।
ਤੇ ਕਿੰਨੇ ਜਣਿਆਂ ਦੇ ਗੋਲੀ ਵੱਜੀ ਹੈ?
ਇੱਕੋ ਇੱਕ ਲੜਕਾ ਸੀ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ।
ਕਿੰਨੀਆਂ ਗੋਲੀਆਂ ਵੱਜੀਆਂ, ਫਾਇਰ ਕਿੰਨੇ ਹੋਏ ਸਰ?
Only one.
ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਫਿਰੋਜ਼ਪੁਰ ਦੇ ਵਿੱਚ ਇਹੋ ਜਿਹੀ ਘਟਨਾ ਵਾਪਰੀ ਹੈ, ਜਿੱਥੇ ਕਾਰ ਸਵਾਰਾਂ ਨੇ ਬਾਈਕ ਤੇ ਜਾ ਰਹੇ ਮੁੰਡਿਆਂ ਨੂੰ ਆਪਣਾ ਨਿਸ਼ਾਨਾ ਬਣਾਇਆ ਤੇ ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਫਿਰੋਜ਼ਪੁਰ ਦੇ ਮੇਨ ਡੀਏਵੀ ਕਾਲਜ ਚੌਂਕ ਦੇ ਵਿੱਚ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਦਾ ਪੁਰਾਣੀ ਰੰਜਿਸ਼ ਦਾ ਮਾਮਲਾ ਹੀ ਦੱਸਿਆ ਜਾ ਰਿਹਾ ਹੈ। ਆਏ ਦਿਨ ਅਜਿਹੀਆਂ ਖਬਰਾਂ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸਰੇਆਮ ਹੀ ਲੋਕ ਇੱਕ ਦੂਸਰੇ ਨੂੰ ਖਤਮ ਕਰ ਰਹੇ ਨੇ। ਫਿਰੋਜ਼ਪੁਰ ਦੇ ਵਿੱਚ ਸ਼ਾਇਦ ਹੀ ਹੁਣ ਕੋਈ ਇਹੋ ਜਿਹਾ ਦਿਨ ਹੋਵੇ ਜਦੋਂ ਗੋਲੀਆਂ ਦੇ ਨਾਲ ਸ਼ਹਿਰ ਨਾ ਗੂੰਜਿਆ ਹੋਵੇ। ਦਿਨ ਦਿਹਾੜੇ ਹੀ ਮੋਟਰਸਾਈਕਲ ਤੇ ਜਾ ਰਹੇ ਮੁੰਡਿਆਂ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ।
ਮਾਰ ਜਾਏ। ਆਏ।
ਚੁੱਪ ਕਰੋ ਜੀ, ਵਧੀਆ ਬੈਠਾ ਹੈ।
ਮੇਰਾ ਵੀਰ ਏ।
ਸਹੀ ਹੈ।
Bol Punjab ਲਈ ਫਿਰੋਜ਼ਪੁਰ ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ।